ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਰਾਜਸਥਾਨ ਦੇ ਸ਼ਹਿਰ ਜੋਧਪੁਰ ਦੇ ਵਿੱਚ ਤੇ ਰਾਜਸਥਾਨ ਸ਼ਹਿਰ ਨੂੰ ਬਲੂ ਸਿਟੀ ਦੇ ਵਜੋਂ ਵੀ ਜਾਣਿਆ ਜਾਂਦਾ ਹੈ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਵੀ ਜੋਧਪੁਰ ਸ਼ਹਿਰ ਦੇ ਵਿੱਚ ਦੱਸਦੇ ਆ ਕਿ ਬਹੁਤ ਗਰਮੀ ਪੈਂਦੀ ਸੀ ਤੇ ਉਹਦੇ ਕਰਕੇ ਜਿਹੜਾ ਲੋਕ ਬਲੂ ਕਲਰ ਕਰਾਉਂਦੇ ਸੀ ਘਰਾਂ ਨੂੰ ਤਾਂ ਕਿ ਥੋੜ੍ਹੀ ਠੰਡਕ ਰਵੇ। ਤੇ ਅੱਜ ਵੀ ਤੁਸੀਂ ਆਸੇ-ਪਾਸੇ ਨਜ਼ਰ ਮਾਰੋਗੇ ਤਾਂ ਤੁਹਾਨੂੰ ਬਹੁਤ ਸਾਰੇ ਘਰ ਆ ਜਿਹੜੇ ਉਹ ਬਲੂ ਰੰਗ ਦੇ ਨਜ਼ਰ ਆਉਣਗੇ। ਤੇ ਦੋਸਤੋ, ਇੱਥੇ ਤੁਹਾਨੂੰ ਦਿਖਾਵਾਂਗੇ ਜੋਧਪੁਰ ਦਾ ਪੁਰਾਣਾ ਖੂਬਸੂਰਤ ਤੇ ਬਹੁਤ ਵੱਡਾ ਕਿਲ੍ਹਾ ਮਹਿਰਾਨਗੜ੍ਹ। ਇਸ ਕਿਲ੍ਹੇ ਦੀ ਨੀਂਹ ਰੱਖੀ ਸੀ ਰਾਜਪੂਤ ਸ਼ਾਸਕ ਰਾਓ ਜੋਧਾ ਜੀ ਨੇ ਤੇ ਇਸ ਕਿਲ੍ਹੇ ਦਾ ਜਿਹੜਾ ਨਿਰਮਾਣ ਉਹ ਪੂਰਾ ਕਰਵਾਇਆ ਸੀ ਮਹਾਰਾਜਾ ਜਸਵੰਤ ਸਿੰਘ ਜੀ ਨੇ। ਇਹ ਕਿਲ੍ਹਾ ਭਾਰਤ ਦੇ ਵੱਡੇ ਕਿਲ੍ਹਿਆਂ ਦੇ ਵਿੱਚੋਂ ਇੱਕ ਹੈ। ਇਸ ਕਿਲ੍ਹੇ ਦੇ ਵਿੱਚ ਦੇਖਣ ਨੂੰ ਬਹੁਤ ਕੁਝ ਹੈ। ਕਿਲ੍ਹੇ ਦੇ ਬਾਹਰਲੇ ਪਾਸੇ ਕੁਝ ਛਤਰੀਆਂ ਨਜ਼ਰ ਆਉਂਦੀਆਂ ਨੇ। ਇਹ ਉਹਨਾਂ ਦੀਆਂ ਛਤਰੀਆਂ ਹਨ ਜਿਨ੍ਹਾਂ ਯੁੱਧ ਦੇ ਵਿੱਚ ਆਪਣੇ ਪ੍ਰਣ ਗਵਾਏ ਤੇ ਇਹਨਾਂ ਵਿੱਚੋਂ ਇੱਕ ਛਤਰੀ ਠਾਕੁਰ ਚੌਹਾਨ ਸ਼ਾਮ ਸਿੰਘ ਦੀ ਛਤਰੀ ਹੈ ਤੇ ਇੱਕ ਠਾਕੁਰ ਖਿੰਚੀ ਦੁਰਗਦਾਸ ਦੀ ਛਤਰੀ ਹੈ। ਜਿੱਥੋਂ ਕਿਲ੍ਹੇ ਦੀ ਐਂਟਰੀ ਹੁੰਦੀ ਹੈ ਉਸ ਦਰਵਾਜ਼ੇ ਦਾ ਨਾਮ ਹੈ ਜੈਪੋਲ। ਇਸ ਗੇਟ ਤੋਂ ਅੰਦਰ ਵੜ ਕੇ ਖੱਬੇ ਹੱਥ ਟਿਕਟ ਮਿਲਦੀ ਹੈ, ਜਿਸ ਦੀ ਕੀਮਤ ਦੋ ਸੌ ਰੁਪਇਆ ਹੈ। ਤੇ ਇੱਥੋਂ ਦੋ ਰਸਤੇ ਹਨ ਉੱਪਰ ਜਾਣ ਦੇ ਲਈ, ਇੱਕ ਰਸਤਾ ਲਿਫਟ ਦੇ ਰਾਹੀਂ ਹੈ ਤੇ ਇੱਕ ਰਸਤਾ ਪੈਦਲ ਜਾਂਦਾ ਹੈ। ਜੇਕਰ ਆਪਾਂ ਲਿਫਟ ਦੇ ਰਾਹੀਂ ਜਾਣਾ ਹੈ ਤਾਂ ਉਸ ਦੀ ਤੀਹ ਰੁਪਈਏ ਕੀਮਤ ਵੱਧ ਲੱਗਦੀ ਹੈ। ਹੁਣ ਆਪਾਂ ਪੈਦਲ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਮਹਿਰਾਨਗੜ੍ਹ ਕਿਲ੍ਹਾ। ਜਿਸ ਦਰਵਾਜ਼ੇ ਵੱਲ ਆਪਾਂ ਵਧ ਰਹੇ ਹਾਂ ਇਸ ਦਾ ਨਾਮ ਹੈ ਡੇਢ ਕਾਂਗੜਾ ਪੋਲ। ਇਸ ਨੂੰ ਲਖਨ ਪੋਲ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਪੁਰਾਣੇ ਸਮੇਂ ਦੇ ਵਿੱਚ ਇਹ ਇਸ ਕਿਲ੍ਹੇ ਦਾ ਮੁੱਖ ਦਰਵਾਜ਼ਾ ਸੀ। ਇੱਥੋਂ ਹੁਣ ਆਪਾਂ ਅੱਗੇ ਵਧਦੇ ਹੋਏ ਕਿਲ੍ਹੇ ਦੇ ਤੀਜੇ ਮੁੱਖ ਦਰਵਾਜ਼ੇ ਦੇ ਕੋਲ ਪਹੁੰਚ ਚੁੱਕੇ ਹਾਂ ਤੇ ਇੱਥੋਂ ਐਂਟਰੀ ਕਰਦੇ ਹੋਏ ਇਸ ਕਿਲ੍ਹੇ ਦਾ ਖੂਬਸੂਰਤ ਸੀਨ ਨਜ਼ਰ ਆਉਂਦਾ ਹੈ। ਅੱਗੇ ਚੱਲਦੇ ਹੋਏ ਇਸ ਕਿਲ੍ਹੇ ਦੀ ਇੱਕ ਤੁਹਾਨੂੰ ਨਾਲ ਨਾਲ ਰੌਚਕ ਕਹਾਣੀ ਦੱਸਦੇ ਹਾਂ। ਇਸ ਕਿਲ੍ਹੇ ਨੂੰ ਜਿਸ ਕਰਕੇ ਮਹਿਰਾਨਗੜ੍ਹ ਕਿਲ੍ਹੇ ਨੂੰ ਸ਼ਰਾਪਤ ਕਿਲ੍ਹਾ ਵੀ ਕਿਹਾ ਜਾਂਦਾ ਹੈ। ਇਹ ਗੱਲ ਉਦੋਂ ਦੀ ਹੈ ਜਦੋਂ ਰਾਓ ਜੋਧਾ ਜੀ ਇੱਕ ਕਿਲ੍ਹੇ ਦੇ ਨਿਰਮਾਣ ਦੇ ਲਈ ਜਗ੍ਹਾ ਦੇਖਣ ਪਹੁੰਚਦੇ ਹਨ ਤੇ ਇੱਕ ਬੱਕਰੀ ਨੂੰ ਇੱਕ ਸ਼ੇਰ ਦੇ ਨਾਲ ਲੜਦੇ ਹੋਏ ਦੇਖਦੇ ਹਨ ਤੇ ਉਹ ਬਹੁਤ ਪ੍ਰਭਾਵਿਤ ਹੋ ਜਾਂਦੇ ਨੇ ਤੇ ਫੈਸਲਾ ਕਰਦੇ ਹਨ ਕਿ ਕਿਲ੍ਹੇ ਦਾ ਨਿਰਮਾਣ ਇਸੇ ਜਗ੍ਹਾ ਤੇ ਕਰਨਗੇ। ਜਿਸ ਪਹਾੜੀ ਤੇ ਕਿਲ੍ਹੇ ਦਾ ਨਿਰਮਾਣ ਕੀਤਾ ਜਾਣਾ ਸੀ ਉਸ ਪਹਾੜੀ ਦਾ ਨਾਮ ਸੀ ਚਿੜੀਆ ਨਾਥ ਕੀ ਟੋਂਕ। ਇੱਥੇ ਕੁਝ ਜਲ ਸਰੋਤ ਵੀ ਸਨ।
ਇੱਥੇ ਉਸ ਸਮੇਂ ਜੋਗੀ ਰਹਿੰਦੇ ਸਨ ਜਿਨ੍ਹਾਂ ਦਾ ਨਾਮ ਸੀ ਚਿੜੀਆ ਨਾਥ। ਜਦੋਂ ਜੋਗੀ ਨੂੰ ਦੱਸਿਆ ਕਿ ਰਾਜਾ ਇੱਥੇ ਕਿਲ੍ਹੇ ਦਾ ਨਿਰਮਾਣ ਕਰਨ ਵਾਲੇ ਹਨ ਤੇ ਤੁਹਾਨੂੰ ਆਪਣੀ ਕੁਟੀਆ ਨੂੰ ਇੱਥੋਂ ਹਟਾਉਣਾ ਪਵੇਗਾ, ਤਾਂ ਜੋਗੀ ਨਹੀਂ ਮੰਨਿਆ, ਪਰ ਰਾਓ ਜੋਧਾ ਜੀ ਨੂੰ ਇਸ ਤੋਂ ਵਧੀਆ ਜਗ੍ਹਾ ਹੋਰ ਕੋਈ ਨਜ਼ਰ ਨਹੀਂ ਸੀ ਆ ਰਹੀ ਤੇ ਉਹਨਾਂ ਨੇ ਕਿਲ੍ਹੇ ਦਾ ਨਿਰਮਾਣ ਸ਼ੁਰੂ ਕਰ ਦਿੱਤਾ। ਫਿਰ ਜੋਗੀ ਚਿੜੀਆ ਨਾਥ ਨੇ ਗੁੱਸੇ ਵਿੱਚ ਆ ਕੇ ਆਪਣੀ ਕੁਟੀਆ ਉਜਾੜ ਦਿੱਤੀ ਤੇ ਜਾਂਦੇ ਜਾਂਦੇ ਰਾਓ ਜੋਧਾ ਨੂੰ ਸਰਾਪ ਦਿੱਤਾ ਕਿ ਜਿਸ ਪਾਣੀ ਦੀ ਵਜ੍ਹਾ ਕਰਕੇ ਮੇਰੀ ਸਾਧਨਾ ਭੰਗ ਕੀਤੀ ਹੈ, ਉਹ ਤੁਹਾਨੂੰ ਨਸੀਬ ਨਹੀਂ ਹੋਵੇਗਾ, ਇਹ ਪਾਣੀ ਸੁੱਕ ਜਾਵੇਗਾ। ਜੋਗੀ ਦੇ ਸਰਾਪ ਨਾਲ ਕੁਝ ਇਸੇ ਤਰ੍ਹਾਂ ਹੀ ਹੋਇਆ। ਪਾਣੀ ਦੀ ਕਮੀ ਆਉਣ ਲੱਗੀ ਤੇ ਰਾਜਾ ਨੇ ਹਾਲਾਤ ਦੇਖ ਕੇ ਜੋਗੀ ਤੋਂ ਮਾਫੀ ਮੰਗੀ। ਮਾਫੀ ਮੰਗਣ ਤੇ ਜੋਗੀ ਨੇ ਇੱਕ ਉਪਾਅ ਦੱਸਿਆ। ਉਹਨਾਂ ਨੇ ਕਿਹਾ, ਸਰਾਪ ਨੂੰ ਖਤਮ ਕਰਨ ਲਈ ਕਿਸੇ ਵਿਅਕਤੀ ਨੂੰ ਆਪਣੀ ਇੱਛਾ ਨਾਲ ਕਿਲ੍ਹੇ ਦੇ ਥੱਲੇ ਜਿਉਂਦਾ ਦੱਬ ਕੇ ਬਲੀ ਦੇਣੀ ਹੋਵੇਗੀ। ਜਦੋਂ ਰਾਜਾ ਕਿਸੇ ਨੂੰ ਲੱਭਣ ਵਿੱਚ ਅਸਫਲ ਰਹੇ ਤਾਂ ਫਿਰ ਰਾਜਾ ਰਾਮ ਇੱਕ ਵਿਅਕਤੀ ਆਪਣੇ ਪ੍ਰਣ ਦੇਣ ਲਈ ਅੱਗੇ ਆਏ। ਫਿਰ ਰਾਜਾ ਰਾਮ ਨੂੰ ਇੱਕ ਸ਼ੁਭ ਦਿਨ ਸ਼ੁਭ ਅਸਥਾਨ ਤੇ ਜਿਉਂਦਾ ਨੱਪਿਆ ਗਿਆ ਤਾਂ ਮਹਿਰਾਨਗੜ੍ਹ ਕਿਲ੍ਹੇ ਦੀ ਨੀਂਹ ਰੱਖੀ ਜਾ ਸਕੇ। ਇਹ ਹੈ ਇੱਥੋਂ ਦੀ ਸੱਚੀ ਘਟਨਾ, ਜਿਸ ਕਰਕੇ ਮਹਿਰਾਨਗੜ੍ਹ ਕਿਲ੍ਹੇ ਨੂੰ ਸ਼ਰਾਪਤ ਕਿਲ੍ਹਾ ਵੀ ਕਿਹਾ ਜਾਂਦਾ ਹੈ। ਤੇ ਦੋਸਤੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਚੌਥੇ ਦਰਵਾਜ਼ੇ ਤੇ। ਇਸ ਦਾ ਨਾਮ ਹੈ ਲੋਹਾ ਪੋਲ। ਲੋਹਾ ਪੋਲ ਤੋਂ ਅੱਗੇ ਸ਼ੁਰੂਆਤ ਹੁੰਦੀ ਹੈ ਰਾਜ ਮਹਿਲ ਦੀ। ਰਾਜ ਮਹਿਲ ਦੇ ਵਿੱਚ ਜਿੱਥੋਂ ਆਪਾਂ ਐਂਟਰ ਕਰਦੇ ਹਾਂ ਸੂਰਜ ਪੋਲ ਤੋਂ, ਜਿਹੜਾ ਸਥਾਨ ਹੁਣ ਆਪਾਂ ਦੇਖ ਰਹੇ ਹਾਂ, ਇਹ ਉਹ ਸਥਾਨ ਹੈ ਜਿੱਥੇ ਰਾਜ ਤਿਲਕ ਕੀਤਾ ਜਾਂਦਾ ਸੀ ਤੇ ਇਸ ਤੋਂ ਬਾਅਦ ਰਾਜਾ ਘੋਸ਼ਿਤ ਕੀਤਾ ਜਾਂਦਾ ਸੀ। ਆਓ ਅੰਦਰ ਚੱਲਦੇ ਹਾਂ ਤੇ ਦੇਖਦੇ ਹਾਂ ਕਿਲ੍ਹੇ ਦੇ ਵੱਖ-ਵੱਖ ਹਿੱਸੇ। ਇੱਥੇ ਆਪਾਂ ਦੇਖ ਰਹੇ ਹਾਂ ਪੁਰਾਣੇ ਸਮੇਂ ਦੀਆਂ ਇਤਿਹਾਸਕ ਚੀਜ਼ਾਂ, ਤਲਵਾਰ, ਸਿੱਕੇ, ਢਾਲ, ਹੋਰ ਵੀ ਬਹੁਤ ਸਾਰੀਆਂ ਪੁਰਾਣੀਆਂ ਇਤਿਹਾਸਕ ਚੀਜ਼ਾਂ ਜਿਹੜੀਆਂ ਇੱਥੇ ਉਸ ਸਮੇਂ ਦੀਆਂ ਸਾਂਭੀਆਂ ਹੋਈਆਂ ਨੇ। ਉਸ ਸਮੇਂ ਰਠੌਰ ਰਾਜਵੰਸ਼ ਦੀ ਰਾਜਧਾਨੀ ਹੋਇਆ ਕਰਦੀ ਸੀ ਜੋਧਪੁਰ। ਇਹ ਜੋ ਆਪਾਂ ਟੈਂਟ ਦੇਖ ਰਹੇ ਹਾਂ, ਇਹ ਜਦੋਂ ਰਾਜੇ ਮਹਾਰਾਜੇ ਸ਼ਿਕਾਰ ਖੇਡਣ ਜੰਗਲ ਦੇ ਵਿੱਚ ਜਾਂਦੇ ਸਨ ਤੇ ਇਹ ਉਦੋਂ ਜੰਗਲ ਦੇ ਵਿੱਚ ਟੈਂਟ ਲਗਾਏ ਜਾਂਦੇ ਸਨ। ਇੱਥੇ ਬਿਲਕੁਲ ਨਾਲ ਹੀ ਸ਼ੀਸ਼ ਮਹਿਲ ਹੈ, ਜਿੱਥੇ ਅਦਭੁਤ ਕੱਚ ਦੀ ਕਾਰਾਗਰੀ ਦੇਖਣ ਨੂੰ ਮਿਲਦੀ ਹੈ। ਹੁਣ ਆਪਾਂ ਦੇਖ ਰਹੇ ਹਾਂ ਫੂਲ ਮਹਿਲ ਤੇ ਇਸ ਤੋਂ ਅੱਗੇ ਆਪਾਂ ਪਹੁੰਚੇ ਹਾਂ ਸ਼ਸਤਰਖਾਨਾ ਦੇ ਵਿੱਚ।
ਇੱਥੇ ਸਾਰੇ ਉਸ ਸਮੇਂ ਦੇ ਸ਼ਸਤਰ ਲਗਾਏ ਗਏ ਹਨ। ਤੇ ਦੋਸਤੋ, ਉਸ ਤੋਂ ਅੱਗੇ ਤਖਤ ਵਿਲਾਸ ਹੈ। ਇਸ ਦਾ ਨਿਰਮਾਣ ਮਹਾਰਾਜਾ ਤਖਤ ਸਿੰਘ ਜੀ ਨੇ ਕਰਵਾਇਆ ਸੀ ਤੇ ਇਹ ਜੋਧਪੁਰ ਦੇ ਆਖਰੀ ਸ਼ਾਸਕ ਸਨ ਜੋ ਮਹਿਰਾਨਗੜ੍ਹ ਕਿਲ੍ਹੇ ਦੇ ਵਿੱਚ ਰਹੇ ਸਨ। ਇਹ ਸਾਹਮਣੇ ਵਾਲੀ ਜੋ ਜਗ੍ਹਾ ਹੈ, ਇੱਥੇ ਰੱਖਿਆ ਜਾਂਦਾ ਸੀ ਉਸ ਸਮੇਂ ਹਿਸਾਬ ਕਿਤਾਬ ਤੇ ਉਸ ਸਮੇਂ ਦੀਆਂ ਵਹੀਆਂ ਅੱਜ ਵੀ ਮੌਜੂਦ ਨੇ, ਜੋ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਸ ਤੋਂ ਅੱਗੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਪ੍ਰਾਚੀਨ ਮੰਦਿਰ ਹੈ। ਮਹਿਰਾਨਗੜ੍ਹ ਕਿਲ੍ਹਾ ਬਹੁਤ ਵੱਡਾ ਹੈ ਤੇ ਹੋਰ ਵੀ ਬਹੁਤ ਕੁਝ ਹੈ ਜੋ ਦੇਖਣਾ ਬਾਕੀ ਹੈ। ਇਸ ਤੋਂ ਅੱਗੇ ਜੋ ਆਪਾਂ ਇਹ ਤੋਪਾਂ ਦੇਖ ਰਹੇ ਹਾਂ, ਇਹ ਵੀ ਪੁਰਾਣੇ ਸਮੇਂ ਦੀਆਂ ਤੋਪਾਂ ਕਿਲ੍ਹੇ ਦੇ ਚਾਰ ਚੁਫੇਰੇ ਤੁਹਾਨੂੰ ਨਜ਼ਰ ਆਉਣਗੀਆਂ। ਇਸ ਤੋਂ ਅੱਗੇ ਜੋ ਰਸਤਾ ਜਾ ਰਿਹਾ ਹੈ, ਉਹ ਮਾਂ ਚਮੁੰਡਾ ਦੇ ਮੰਦਿਰ ਤੱਕ ਜਾਂਦਾ ਹੈ। ਦੋਸਤੋ, ਇਹ ਤੁਸੀਂ ਉੱਪਰਲੇ ਪਾਸੇ ਤੋਂ ਜੋਧਪੁਰ ਸ਼ਹਿਰ ਦਾ ਖੂਬਸੂਰਤ ਨਜ਼ਾਰਾ ਦੇਖ ਰਹੇ ਹੋ। ਦੋਸਤੋ, ਕਿਲ੍ਹਾ ਮਹਿਰਾਨਗੜ੍ਹ ਬਹੁਤ ਵੱਡਾ ਹੈ ਤੇ ਇਸ ਦੇ ਅੰਦਰਲੀਆਂ ਜੇਕਰ ਆਪਾਂ ਕੱਲੀ ਕੱਲੀ ਚੀਜ਼ ਨੂੰ ਤੁਹਾਡੇ ਨਾਲ ਐਕਸਪਲੇਨ ਕਰਾਂਗੇ ਤਾਂ ਪਤਾ ਨਹੀਂ ਕਿੰਨੀਆਂ ਵੀਡੀਓ ਦੇ ਪਾਰਟ ਬਣਨਗੇ। ਤੇ ਇਸ ਵੀਡੀਓ ਦੇ ਰਾਹੀਂ ਅਸੀਂ ਕੋਸ਼ਿਸ਼ ਕੀਤੀ ਆ ਕਿ ਕਿਲ੍ਹੇ ਦੇ ਹਰੇਕ ਹਿੱਸੇ ਦਾ ਜਿਹੜਾ ਵੀਡੀਓ ਕਲਿੱਪ ਆ ਤੇ ਉਸ ਦੀ ਜਿਹੜੀ ਮੁੱਖ ਜਾਣਕਾਰੀ ਆ, ਉਹ ਅਸੀਂ ਤੁਹਾਡੇ ਨਾਲ ਇਸ ਵੀਡੀਓ ਦੇ ਰਾਹੀਂ ਸਾਂਝੀ ਕਰ ਰਹੇ ਹਾਂ। ਤੇ ਜਿਹੜੇ ਜਿਹੜੇ ਦੋਸਤ ਮਹਿਰਾਨਗੜ੍ਹ ਕਿਲ੍ਹੇ ਨੂੰ ਦੇਖ ਚੁੱਕੇ ਆ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਤੇ ਦੋਸਤੋ, ਤੁਹਾਨੂੰ ਇਹ ਮਹਿਰਾਨਗੜ੍ਹ ਕਿਲ੍ਹੇ ਦੀ ਵੀਡੀਓ ਚੰਗੀ ਲੱਗੇ ਤੇ ਅੱਗੇ ਆਪਣੇ ਦੋਸਤਾਂ ਦੇ ਨਾਲ ਸਾਂਝੀ ਜ਼ਰੂਰ ਕਰਿਓ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਕੁਲਵਿੰਦਰ ਸੰਧੂ YouTube channel ਨੂੰ ਸਬਸਕ੍ਰਾਈਬ, Facebook ਅਤੇ Instagram ਤੇ ਵੀ ਸਾਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ।